ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ। ਤੇ ਬਾਹਰ ਮੰਗਾਇਆ ਜੱਗ ਮੇਰੇ ਤੋਂ, ਜੱਜ ਸਾਹਿਬ ਬਾਹਰ ਮੰਗਾਏ ਨੇ। ਤੇ ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਵਧੀਆ, ਠੀਕ ਠਾਕ ਹੋ? ਚੜ੍ਹਦੀ ਕਲਾ ਦੇ ਵਿੱਚੋਂ? ਜੱਜ ਸਾਹਿਬ ਤਾਂ ਨਹੀਂ ਲੱਭਦੇ, ਆਪਾਂ ਕੁਝ ਹੋਰ ਲੈ ਜਾਂਦੇ ਹਾਂ। ਭਾਂਡੇ ਧੋਣ ਵਾਲੇ ਪਏ ਆ। ਤੇ ਮੈਂ ਲੱਗੀ ਹੋਈ ਸੀਗੀ ਬਾਹਰ ਲੌਬੀ ਤੇ ਅੱਜ ਉੱਪਰਲਾ ਰੂਮ ਜਿਹੜਾ ਆਪਣਾ ਕਲੀਨ ਕਰਨ, ਤੇ ਉਹਦੇ ਕਰਕੇ ਫਿਰ ਲੇਟ ਜਿਹੀ ਹੋ ਗਈ ਕੰਮ ਨੂੰ। ਤੇ ਹੁਣ ਆਪਾਂ ਧਾਰ ਚੋਨੇ ਆ। ਅੱਜ ਫਿਰ ਪੌੜੀਆਂ ਤੇ ਸੂਟ ਖੋਲ ਕੇ ਰੱਖਿਆ। ਗਾਂ ਦੀ ਧਾਰ ਚੋਈ ਜੋ ਯਾਰ, ਆ ਜਾ। ਤੇ ਨਾ ਅੱਜ ਸਵੇਰ ਦਾ ਕੈਮਰਾ ਔਨ, ਨਾ ਅੱਜ ਸਵੇਰ ਦਾ ਕੈਮਰਾ ਔਨ ਕੀਤਾ। ਤੇ ਅੱਜ ਮੈਨੂੰ ਪਤਾ ਮੂੰਹ ਤੇ ਗਲੋ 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 ਜਿਹਾ ਪਤਾ ਨਹੀਂ ਕਿਵੇਂ ਦਿਖੀ ਜਾਂਦਾ। ਵਾਲਾਂ ਨੂੰ ਤੇਲ ਨਹੀਂ ਲਾਇਆ। ਤਿੱਖੀ ਸਾਹਿਬ ਕਿਵੇਂ ਹੋ? ਮਿੱਠੀ ਮੈਡਮ, ਪਰੀ ਮੈਡਮ, ਵੱਡਾ ਚਿਹਰਾ ਕਿੱਥੇ ਆ? ਵੱਡਾ ਚਿਹਰਾ ਤਾਂ ਵਿਚਾਰਾ ਵਿੱਚ ਹੀ ਲੁਕ ਜਾਂਦਾ, ਕਿਵੇਂ ਲੁਕਿਆ ਖੜਾ ਉੱਤੇ। ਤਿੱਖੂ ਮਾਸਟਰ।
ਅੰਦਰ ਪਾਣੀ ਪੀਂਦਾ ਨਹੀਂ ਹੁੰਦਾ।
ਮੈਂ ਪਾਣੀ ਪੀਣਾ। ਇੱਧਰ ਦੇਖ, ਮੈਨੂੰ ਨਹੀਂ ਖਾਣਾਗਾ। ਇੱਧਰ ਦੇਖ, ਆ ਦੇ, ਆ ਦੇ, ਆ ਦੇ, ਆ ਦੇਖ, ਤੂੰ ਆ ਕਿ ਕੋਈ ਹੋਰ ਆ? ਇੱਧਰ ਦੇਖ, ਆ ਦੇ, ਆ ਦੇ, ਕੀ ਹੈ ਕਮਲਾ। ਸ਼ੀਨੂ ਨੂੰ, ਮਿੱਠੀ ਨੂੰ ਛੋਟੀ ਹੁੰਦੀ ਨੂੰ ਬੜਾ ਚੱਜ ਸੀ ਵੀਡੀਓ ਬਣਾਉਣ ਦਾ, ਹੁਣ ਤਾਂ ਮਿੱਠੀ ਹੋਰ ਤਰ੍ਹਾਂ ਹੋ ਗਈ। ਜਿਹਾਰ ਦਾ ਖਾਣਾ ਚਮਲਾਈ ਹੋਈ ਹੈ ਤੁਹਾਡੀ। ਮੈਂ ਕੀ ਕਹਿਣੀ, ਇਹਦੇ ਤਸਲਾ ਪਰੇ ਕਰੋ, ਫੇਰ ਦੇਖੂੰਗੀ। ਆ ਦੇ। ਬੁਲਾ ਤਾਂ ਉਹਨੂੰ। ਬੁਰਸ਼ ਵਰਸ਼ ਕਰ ਲਿਆ ਕਰ ਕਦੇ, ਬੁਰਸ਼ ਵਰਸ਼ ਕਰ ਲਿਆ ਕਰ ਕਦੇ। ਤਸਲੇ ਵੱਲ ਦੇਖਦਾ ਸੀ। ਚਰੀ ਬਾਜਰਾ ਖਾਂਦਾ ਹੈ, ਚਰੀ ਚਰੀ ਖਾਂਦਾ। ਯਾਰ ਵੀਰੇ ਸੁਣਦਾ ਹੀ ਨਹੀਂ। ਤੇ ਲਓ ਜੀ, ਦੇਖੀਏ ਗਾਂ ਦੀ ਧਾਰ ਚੋਲੀ ਹੈ। ਉਹ ਜੱਜ ਸਾਹਿਬ ਤਾਂ ਬੀਜੀ ਸੀਗੇ, ਜੱਜ ਸਾਹਿਬ ਜਿਹੜੇ ਮੰਗੇ ਸੀ। ਇੱਧਰ ਰੱਖ ਲਾ।
ਹਾਂ, ਬਸ ਇਹ ਚ ਪਾ ਕੇ ਉੱਥੇ ਰੱਖ ਦੇ।
ਅੱਛਾ ਜੀ, ਹੋ ਗਿਆ ਕੰਮ। ਮੈਂ ਚੋਵਾਂ ਕਿ ਚੋਲੀ ਤੁਸੀਂ ਬਸ?
ਆਹ ਚੋਣੀ ਹੈ।
ਲਾਈਟ ਤਾਂ
ਆਹ ਲਾਈਟ ਤਾਂ ਹੈ ਨਹੀਂ, ਫਿਰ ਮੈਂ ਕੀ ਗਾਉਣਾ? ਚੋ ਲਿਓ ਤੁਸੀਂ।
ਤੇ ਜੋ ਦੇ ਹਨੇਰਾ ਹੋ ਜਾਣਾ ਮੈਨੂੰ।
ਚੋਨੀ ਆ।
ਪਾਣੀ ਦੀ ਘੁੱਟ ਪੀਤੀ ਆ ਗਿਆ।
ਮੈਂ ਪਾਣੀ ਕਿੱਥੇ ਪੀਣਾ, ਕੀ ਕਰਨ ਨੂੰ ਪੀਣਾ? ਮੈਂ ਚਾਹ ਪੀ ਕੇ ਆਈ।
ਜੀਆਂ ਪੁੱਤਰਾਂ ਨੇ।
ਇੱਕ ਦੀਦੀ ਦਾ ਅੱਜ ਉਹ ਕਮੈਂਟ ਆਇਆ, ਉਹ ਕਹਿੰਦੇ ਵੀ ਤੁਸੀਂ ਖੇਤਾਂ ਦਾ ਵਿਊ ਡੇਲੀ ਦਿਖਾਇਆ ਕਰੋ। ਖੇਤ ਆਪਣੇ ਘਰੋਂ ਹੀ ਦੀ ਜਾਂਦੇ ਆ।
ਬਸ ਜੀ ਹੁਣ ਲੱਗਦੇ ਝੋਨੇ।
ਝੋਨਾ ਵੱਢਣ ਲੱਗਾਂਗੇ ਆਪਾਂ
ਰੋਜ਼ ਖੇਤਾਂ 'ਚ ਆਇਆ ਕਰ।
ਰੋਜ਼। ਇਹਨਾਂ ਨੇ ਫਿਰ ਰੋਜ਼ ਫਿਰ ਖੇਤਾਂ 'ਚੋਂ ਵੀਡੀਓ ਬਣਾ ਕੇ ਲਿਆ ਕੇ ਦਿਆ ਕਰੋ ਨਾ ਮੈਨੂੰ। ਕਈ ਵਾਰੀ ਮੈਂ ਅੰਦਰ ਬਿਜ਼ੀ ਹੁੰਨੀ ਆ।
ਨਹੀਂ
ਹੁਣ ਕਿੱਥੇ ਜਾਣਾ?
ਚੱਲਦੇ ਆ ਬਾਹਰ। ਮੈਂ ਧਾਰ ਚੋਣੀ ਆ, ਜਾਣਾ ਕਿਤੇ ਨਹੀਂ।
ਉੱਥੇ
ਕਹਿੰਦੇ ਖੇਤਾਂ ਦਾ ਵਿਊ ਦਿਖਾਇਆ ਕਰੋ ਆਪਾਂ ਨੂੰ, ਆਪਣੇ ਵਿਊਵਰਸ ਕਹਿੰਦੇ ਆ।
ਉੱਥੇ ਤੱਕ ਚੱਲ।
ਕਿੱਥੇ ਤੱਕ ਚੱਲ, ਮੈਂ ਧਾਰ ਚੋਣੀ ਆ ਯਾਰ, ਇਹ ਲੇਟ ਹੋ ਜਾਣਾ।
ਮੈਂ ਚਾਲ ਬਾਅਦ ਤੂੰ ਆਪਣੀ ਪੀਊਗਾ ਦੀ ਨਹੀਂ ਮੰਨੀ।
ਪਹਿਲਾਂ 6 ਵੱਜ ਗਏ ਪੂਰੇ। Viewers ਦੀ ਤਾਂ ਮੈਂ ਗੱਲ ਮੰਨਦੀ ਆ।
ਮੈਂ ਹੀ ਨਹੀਂ ਮੰਨੀ ਸੀ ਫਿਰ।
ਤੂੰ ਕਿਹੜਾ ਮੇਰਾ ਵਿਊਵਰ ਆ? ਕਦੇ ਵੀਡੀਓ ਦੇਖੀ ਆ ਮੇਰੀ? Viewers ਨੇ ਖੇਤ ਮੰਗੇ ਆ, ਨਾ ਕਿ ਆਪਾਂ ਨੂੰ। ਅੱਗੇ ਇਹਨਾਂ ਦੇ ਇਹਨਾਂ ਨੂੰ ਇੰਨੀਆਂ ਪਾਥੀਆਂ ਪੱਥ ਲੈਣੀਆਂ, ਹੁਣ ਨਾ ਨਾ ਨਿਸ਼ਾਨ
ਕਿੱਥੇ ਬਾਤੀ ਹੋਈ ਕਿ ਤਾਂ ਕਿ ਲੱਖਣਾ ਉੱਥੇ ਕਾ ਹੋਏਗਾ।
ਪਾਥੀਆਂ ਵਾਲੀ ਜਗ੍ਹਾ ਆ। ਮੇਰੀ ਅੱਜ ਬਾਂਹ ਵੀ ਦੁਖਦੀ ਆ ਤੇ ਮੇਰੇ ਹੱਥ ਤੇ ਵੀ ਅੱਟਣ ਪੈ ਗਿਆ ਉਹ ਕਰਨ ਨਾਲ। ਹਾਏ, ਬਾਂਹ ਵੀ ਦੁਖਣ ਲੱਗ ਗਈ ਆ। ਦੇ ਲੋ, ਇੰਨਾ ਕੁ ਫੋਨ ਵੀ ਨਹੀਂ ਫੜਿਆ ਜਾਂਦਾ। ਉਹ ਲੈ ਕੇ ਆਉਣਾ ਸੀਗਾ ਬੈਕ ਕੈਮਰੇ, ਤੁਹਾਨੂੰ ਆਪਣਾ ਝੋਨਾ ਦਿਖਾਉਣੀ। ਟਰਾਈਪੋਡ ਲੈ ਕੇ, ਉਹ ਸੈਲਫੀ ਸਟਿੱਕ ਲੈ ਕੇ ਆਉਣੀ ਸੀ।
ਝੋਨਾ ਝੋਨਾ ਲਾ,
ਆ ਥੱਲੇ ਦੇਖ ਕੇ ਮਿੱਟੀ ਹੋਈ ਆ ਵੈਸੇ।
ਝੋਨਾ ਲਾ ਝੋਨਾ।
ਝੋਨਾ ਝੋਨਾ, ਆ ਜਾਓ ਗਾਇਸ, ਝੋਨਾ ਵੱਢੀਏ।
ਹੁਣ ਤਾਂ ਕੰਨ ਲੱਗਾ।
ਝੋਨਾ ਤਾਂ ਬਸ ਹੁਣ ਵੱਢਣ ਵਾਲਾ ਹੀ ਆ।
ਹਾਂ, ਪਤਾ ਤਾਂ ਪੀਲਾ ਵੀ ਹੋ ਗਿਆ ਪੂਰਾ।
ਆ ਸੱਪ ਦੀ ਘਾਸ ਆ ਥੱਲੇ ਤੇ ਘਾਸ ਜੀ ਸੱਪ ਦੀ ਆ। ਤੂੰ ਮੈਨੂੰ ਕਿੱਥੇ ਤੱਕ ਲੈ ਗਿਆ?
ਹੋਈ
ਸਾਗ ਦੇਖ ਕੇ ਆਉਣੇ ਆਪਾਂ। ਹਾਏ, ਬੈਕ ਕੈਮਰੇ ਨਾਲ ਵੀਡੀਓ ਬਣਾਉਣੀ।
ਉਹ ਮੰਮੀ ਵੀਡੀਓ ਵਿੱਚ, ਮੰਮੀ ਵੀਡੀਓ ਚ ਤਾਂ ਕਰ ਸੀ।
ਸਾਗ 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 ਸਾਗ।
ਹਾਏ, ਮੈਂ ਤਾਂ ਹਾਸਾ ਆ ਰਿਹਾ ਮੰਮੀ ਤੇ। ਮੰਮੀ
ਆ ਉਦਣ ਜਿਹੜਾ ਹੋਇਆ ਸੀ ਮੀਂਹ ਨੇਰੀ, ਉਹਨੇ ਦੇਖੋ ਝੋਨਾ ਕਿਵੇਂ ਟੇਢਾ ਕਰਤਾ ਇੱਥੋਂ।
ਆ ਚੱਲ ਆਪਣਾ ਤਾਂ ਫਿਰ ਠੀਕ ਆ ਹਨਾ। ਉਹ ਹਾਂ, ਲੋਕਾਂ ਦਾ ਤਾਂ ਪੂਰਾ ਹੀ ਕਰਿਆ ਪਿਆ।
ਆਪਣਾ ਠੀਕ ਆ ਹਲੇ? ਹਾਂ, ਲੋਕਾਂ ਦਾ
ਆਏ ਕਰ
ਕਹਿੰਦੇ ਸਾਗ ਹੋ ਗਿਆ ਇੱਥੇ। ਸਾਗ ਕਿੱਥੇ ਆ?
ਆਏ ਅੱਗੇ ਪਿੱਛ ਗਿਆ। ਮੰਮੀ ਪਤਾ ਕੀ ਕਰਦੀ ਸੀ? ਹਾਏ
ਬਾਂਹ ਦੁਖਣ ਲੱਗ ਗਈ।
ਹਾਏ,
ਬਾਂਹ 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 ਬਾਂਹ।
ਖੇਤ ਚ ਖੇਤ ਚ ਤਲਤ
ਉਹ ਉਹਨਾਂ ਨੇ ਬੋਲਣਾ, ਮੈਨੂੰ ਗਾਲਾਂ ਨਾ ਪਵਾ ਦੀ ਤੂੰ।
ਕਿਹੜਾ?
ਤੇ ਗਿਆ ਪਰ
ਚੱਲ ਗਾਂ ਦੀ ਤਾਂ ਧਾਰ ਮੈਂ ਦੋ ਬੜਚੀ ਚੋ ਦੇਣੀ, ਮੱਝ ਨੂੰ ਇਹ ਟਾਈਮ ਲੱਗਦਾ, ਉਹ ਮੱਝ ਦੀ ਚੋਂਦੇ ਨੇ।
ਕੋਈ ਕੁੱਤਾ ਜੇ ਫਿਰ ਤੇ ਗਿਆ ਪਰਾ ਪਰਾ।
ਲਓ ਜੀ, ਕਈ ਦਿਨਾਂ ਬਾਅਦ ਆਈ ਆ ਮੈਂ ਤਾਂ ਇੱਧਰ ਨੂੰ। ਉਹ ਤੇ ਤੋਰੀਆਂ ਦੇਖੋ।
ਕੋ ਚੋ ਅਸੀਂ ਖਾਣੀਆਂ ਨੀ, ਚੋ ਲੱਗਦੀਆਂ ਨੇ। ਮੰਮੀ, ਆਏ ਤਾਂ ਖਰਾਬ ਹੀ ਹੋਈਆਂ ਹੋਈਆਂ ਨੇ।
ਇਹ ਸਾਗ ਹੋ ਗਿਆ, ਸਾਗ ਕਿੱਥੇ ਆ ਤੇ ਕਿੱਥੇ ਆ?
ਇੰਨਾ ਇੰਨਾ ਕੋਇਆ
ਇਹਦਾ ਉਹ ਆ ਹਰਾ ਬੀਜਿਆ ਹੋਇਆ ਜਿਹੜਾ,
ਹੈ, ਉਹ ਤਾਂ ਨਹੀਂ ਵੇਖਿਆ ਸਾਊ ਦਾ ਮੈਂ
ਪਤਾ ਨੀ ਕਿਤੇ ਹੋਰ ਹੋਊ। ਨਾ ਬਈ ਮੈਨੂੰ ਨਾ ਫਸਾ ਦੀ। ਚਲੋ ਜੀ ਚੱਲੀਏ ਜਾ ਕੇ ਗਾਂ ਧਾਰ ਚੋਈਏ। ਤੁਹਾਡੀ ਡਿਮਾਂਡ ਤੇ
ਟਮਾਟਰ ਸੀ।
ਆਪਾਂ ਇੱਥੇ ਤੱਕ ਗੇੜਾ ਲਾਤਾ, ਨਹੀਂ ਤਾਂ ਮੈਂ ਧਾਰ ਚੋਣੀ ਆ। ਹਾਲੇ ਤੱਕ ਜਾ ਕੇ ਕਿਚਨ ਚ ਵੜਨਾ, ਭਾਂਡੇ ਤੁਹਾਨੂੰ ਦਿਖਾਤੇ ਕਿੰਨੇ ਪਏ ਨੇ। ਤੇ ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ, ਦੇਖਦੇ ਹਾਂ ਕੀ ਕੀ ਸ਼ੇਅਰ ਹੁੰਦਾ ਤੇ ਕੀ ਕੀ ਸ਼ੇਅਰ ਹੁੰਦਾ ਤੁਹਾਡੇ ਨਾਲ।
ਝੋਨਾ ਪੱਟਣ ਆ ਜਾਓ ਸਾਡਾ। ਪਿੱਛੇ ਪਈਆ
ਤੇ ਪਿੱਛੇ ਆਉਂਦਾ ਭਈਆ ਸਪਰੇਅ ਵਾਲਾ, ਜੇ ਝੋਨਾ ਵੱਢਣ ਤੇ ਆ ਗਿਆ ਫਿਰ ਵੀ ਸਪਰੇਹਾਂ ਕਰੀ ਜਾਂਦੇ।
ਪਈਆ ਲੋਕਾਂ।
ਆਪਾਂ ਕਰਵਾਤੀ, ਆਹੋ ਇੱਕ ਦਿਨ ਕਰਵਾਤੀ।
ਹਾਂ ਹਾਂ, ਕਰਾ ਦੀ ਇੱਕ ਵਾਰ।
ਤੇ ਵੀਡੀਓ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ
ਉਹ ਲੋਕੀ ਆ।
ਤੇ ਇੱਕ ਪਿਆਰਾ ਜਿਹਾ ਆਪਣਾ ਕਮੈਂਟਸ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਵੀਡੀਓ ਕਿੱਦਾਂ ਲੱਗਦੀ। ਮੈਨੂੰ ਉਹ ਨਹੀਂ ਰਬੜ ਬੈਂਡ ਨਹੀਂ ਲੱਭਿਆਗਾ, ਮੈਂ ਕਲੱਚਰ ਜਿਹਾ ਲਾਤਾ ਤੇ ਕਲੱਚਰ ਨਾਲ ਵਾਲ ਪਕੜ ਨਹੀਂ ਕਰੀ ਕਲੱਚਰ ਨੇ।
ਮੰਮੀ,
ਚਾਰ ਉਹੀ ਤੇ ਕੁਹਾੜੀ ਰੱਖ ਲੈ ਮੇਰੇ ਤੇ, ਬਾਂਹ ਮੇਰੀ ਟੁੱਟਣ ਵਾਲੀ ਹੋਈ ਪਈ ਐ, ਇੰਨੀ ਬਾਂਹ ਦੁਖਦੀ ਅੱਜ। ਉਹ ਮੇਰੇ ਅੱਟਣ ਵੀ ਪੈ ਗਏ ਹੱਥਾਂ ਤੇ ਝਾੜੂ ਨਾਲ, ਉਹ ਬੁਰਸ਼ ਨਾਲ ਮੈਂ ਨਾ ਐ ਉਹ ਕਰਦੀ ਸੀ, ਪੌੜੀਆਂ ਦੀ ਗ੍ਰਿਲ ਰਗੜਦੀ ਸੀਗੀ, ਐਵੇਂ ਹੀ ਲਵਾਈ ਉਹ।
ਹਾਏ, ਅੱਛਾ ਪਾਉਂਦੀ
ਜੋ ਉਦੋਂ ਸ਼ੀਸ਼ੇ ਦਾ ਰਿਵਾਜ ਹੈ ਨਹੀਂ ਸੀਗਾ ਜਦੋਂ ਅਸੀਂ ਲਵਾਈ, ਹੁਣ ਸ਼ੀਸ਼ੇ ਦਾ ਰਿਵਾਜ ਆ। ਸ਼ੀਸ਼ਾ ਸਾਫ਼ ਕਰਨਾ ਫਿਰ ਵੀ ਸੌਖਾ ਆ, ਅਗਲਾ ਉਹ ਕੱਪੜਾ ਫੇਰ ਦਿੰਦਾ।
ਫੇ ਹੁਣ ਲਗਾ ਲਓ, ਫੇ ਹੁਣ ਲਗਾ,
ਜਿਹੜੀ ਗ੍ਰਿਲ ਆ ਨਾ, ਉਹ ਸਾਫ਼ ਕਰਨੀ ਬਹੁਤ ਜ਼ਿਆਦਾ ਔਖੀ।
ਫੇ ਹੁਣ ਲਗਾ ਲਓ ਮੰਮੀ।
ਹਾਏ ਹਾਏ, ਇੰਨਾ ਕਿਹੜਾ ਭੰਨ ਤੋੜ ਕਰੂ ਓਏ। ਹਾਏ, ਕਿੱਥੇ ਤੱਕ ਜਾਏਂਗੇ ਆਪਾਂ? ਉਹ ਤੱਕ।
100 ਕਿਲੋਮੀਟਰ ਤੋਂ ਹੋ ਜਾਂਦਾ ਹੁਣ ਉੱਥੇ ਤੱਕ 100।
ਚੱਲ ਹੁਣ ਮੈਂ ਧਾਰ ਚੋਂ, ਤੂੰ ਵੀਡੀਓ ਬਣਾ। ਆ ਜਾ ਕੇਰਾਂ, ਮੈਨੂੰ ਬਾਲਟੀ ਦੇਵੋ।
ਆ ਚੱਕਦਾ।
ਚੱਕਦੀ ਆ ਹੁਣ, ਮੇਰਾ ਕੈਮਰਾਮੈਨ ਆ ਜਾਵੇ। ਅੱਜ ਗੋਹਾ ਵੀ ਨਹੀਂ ਚੱਕਿਆ, ਕੱਲ ਨੂੰ ਸਵੇਰੇ।
ਮੈਂ ਬਣਾਉਣੀ ਦੇਖ ਲੈ 2 ਮਿੰਟਾਂ ਦੀ ਹੋਈ ਆ।
ਦਿਨੇ ਜਿਵੇਂ ਭਜਾ ਲਵੇ ਦੀ ਭਜਾਉਣੀ।
ਬੈੱਡ ਬਣਾ ਲੈਂਦੇ ਹਾਂ, ਬੜੇ ਬਣਾ ਲੈਂਦੇ ਆ, ਫਿੱਟ ਤੇ ਫਿੱਟ ਤੇ
ਫੜ ਜੋ ਭਾਈ।
ਕਲੋ।
ਨਹੀਂ ਕਰ ਦੇ
ਆ ਜਾ ਮੰਮੀ, 2 ਮਿੰਟਾਂ ਜੀ।
ਹੁਣ ਕੈਮਰਾ ਸਿੱਧਾ ਰੱਖ ਲੈ, ਕਿੱਧਰ ਕਿੱਧਰ ਨੂੰ ਘੁਮਾਈ ਜਾਂਦਾ ਤੂੰ?
ਮੰਮੀ ਦੇ ਤਾਂ ਚੋਦੀ ਦੀ।
ਗੱਡੀ ਨਾ ਡੋਲ ਦਵੇ ਉੱਥੇ ਮੌਕੇ ਆ।
ਇੱਥੇ ਤੱਕ ਨਹੀਂ ਆਉਂਦਾ ਉਹ।
ਮੰਮੀ ਤੈਂ ਤਾਂ ਚੋਦੀ ਦਿੱਤੀ। ਕਿਆ ਮੰਮੀ?
ਗੱਡੀ ਨਾ ਡੋਲ
ਤੇ ਆ ਲਾਈਟ ਵੀ ਨਹੀਂ ਹੈਗੀ, ਹਨੇਰਾ ਹੋ ਜਾਣਾ। ਡੈਡੀ ਨੇ ਜਾਣਾ
ਕਿ ਕਿੱਥੇ?
ਪਿੱਟਣ।
ਕੈਨੇਡਾ।
ਘੁਮਾ ਲਾ ਕੈਮਰਾ।
ਚੜ ਜਾ।
ਹਾਂ,
ਕੀ ਆ ਤੇ ਲੱਛਣ ਕੀ ਨੇ?
ਇਹਨੂੰ ਵੀ ਮੁੱਠੀ ਪਾ ਦੀ ਮਾੜੀ ਜਿਹੀ ਥੋੜੀ ਜਿਹੀ।
ਲੈ ਲੈ ਲੈ,
ਮੇਰੇ ਉੱਤੇ ਨਾ ਹਮਲਾ ਕਰੇ, ਹਮਲਾ ਹੋ ਗਿਆ ਸੀ ਓਏ।
ਸਾਰਾ ਮੇਰਾ ਪਾਉਣਾ
ਐ ਪਾ ਦੇ ਬੈਠ ਜਾਉ। ਇਹਨੂੰ ਮੁੱਠੀ ਨੂੰ ਪਾ ਦਿੰਦੀ ਦਾਣਾ।
ਕੀ ਦਾਣਾ ਪਾਤਾ ਸੱਸ
ਇਹ
ਟਾਈ ਬਾਬਾ।
ਹਾਂ, ਅੱਗ ਲੱਗ ਜੂ ਤੈਨੂੰ ਨਹੀਂ ਕੁੱਟਦੀ ਹੈ। ਬਹੁਤ ਤਾਂ ਮੈਨੂੰ ਇਹ ਕੁਝ ਖਰਾਬ ਹੀ ਚੱਲੀ ਜਾਣ ਜਾਊਗਾ ਨਹੀਂ ਕੁਝ ਵੀ।
ਉਹ ਉਹ ਪੁਰਾਣੇ ਸਮੇਂ ਸੀ, ਪੁਰਾਣੇ।
ਜਮਾਈ।
ਫੜ ਗਿਆ।
ਆ ਕੀ ਕਰਦਾ?
ਇਹ ਮੈਂ ਥੋੜੀ ਚਾਰ ਵਾਰਾਂ ਦੇਖ ਲਾ ਹੁਣ ਤੀ ਕਹੀ ਜਾਂਦਾ।
ਫੜ ਜਾ ਜਾ, ਓਰੀਜਨਲ ਸਾਊਂਡ ਵੀ ਰੱਖ ਲਈਦਾ ਹੁੰਦਾ।
ਮੈਂ ਨਾ ਮਾਰੀ।
ਦੇਖ ਕਿਵੇਂ ਇਹ ਵਿੰਗੇ ਹੱਥ ਨਾਲ ਵੀਡੀਓ ਬਣਾਉ
ਤੂੰ ਮੰਮੀ ਕਿੰਨੇ ਕੁ ਮਿੰਟਾਂ ਦੀ ਬਣਾਈ ਹੋਣੀ, ਦੱਸ ਬੱਚ।
ਕਰ ਦੇ, ਬਣਾ ਦੇ 2 ਮਿੰਟ। ਕੋਈ ਨੀ।
ਫੜ ਗਿਆ ਨਾ।
ਹੱਥ ਕਦੇ ਲਾਈ ਜਾਂਦਾ ਤੂੰ? ਇੰਨੇ ਸਾਲ ਹੋ ਗਏ YouTube ਤੇ ਕੰਮ ਕਰਦੇ ਨੂੰ, ਤੈਨੂੰ ਹੱਥ ਨਹੀਂ।
ਹਾਂ,
ਤੂੰ ਜਾ ਚੋੜਾ।
ਰਿਪਲ ਨੇ ਪਈਆਂ ਦੀ ਤੇਰੇ ਵੀ ਪੈਣਗੀਆਂ। ਆਹ ਜੇ ਪੈ ਦੀ ਉਹਦੇ ਮੂੰਹ ਤੇ ਚਾਟੇ ਫਿਰ ਬੰਦਾ ਬਣਿਆ ਪਿਆ ਹੁਣ।
ਕਦੋਂ ਪਈ ਸੀ?
ਗੱਡੀ ਨਹੀਂ ਪਈਆਂ ਨੇ।
ਹਾਂ, ਵੀਡੀਓ ਬਣਾ ਦੋ ਵੀਡੀਓ।
ਬੰਦਾ ਬਣਿਆ ਪਿਆ।
ਬੜਾ ਉਹ ਭਾਈ ਆਉਂਦਾ ਹੀ ਪੈਸਾ ਹੁੰਦਾ।
ਵਿੱਚ ਦੀ ਜੋ ਕਰ ਲਾ, YouTube ਤੇ ਗਾਣਾ ਲੱਭ ਕੇ ਸ਼ਾਰਟ।
ਪਾਰਟੀ ਬਾਟੂ ਮੰਮੀ, ਪਾਰਟੀ ਬਾਟੂ।
ਔਰ ਮੈਂ ਨਾਲ ਦੀ ਨਾਲੇ ਚ ਪਾਈ ਜਾਂਦੀ ਹਾਂ, ਇਹ ਲੱਤ ਮਾਰਦੀ।
ਪਾਰਟੀ ਪੰਦੇ ਮੌਕੇ ਨਹੀਂ ਪੈਂਦੇ।
ਆਹ ਦੇਖਣ ਲੱਤ ਮਾਰਦੀ ਹੈ, ਮੈਨੂੰ ਡਰ ਲੱਗਦਾ ਭਾਈ। ਆ ਜਾ ਸਾਡਾ ਕੁੱਤੇ ਮੋੜਦਾ ਨਾ।
ਕੀ?
ਹਾਂ।
ਹਾਏ ਹਾਏ, ਉਹ ਮੱਛਰ ਲੜ ਗਿਆ।
ਵੀਡੀਓ ਵੀ ਨਹੀਂ ਵਧੀਆ ਬਣਾਉਂਦਾ।
ਨਾ ਇੰਨੀ ਵਧੀਆ ਬਣਨੀ ਹੈ ਤੇ ਉਹਦੇ ਤੇ ਮੈਂ ਭਾਈ ਵਧੀਆ ਨਹੀਂ ਬਣਾ ਲਿਆ, ਫਿਰ ਮੈਨੂੰ ਨਾ ਬਣਾਇਆ ਕਰ।